ਮਿੱਤਰੋ, Alloy wheel ਕਰਾ ਲਏ ਫਿੱਟ ਬਾਈ ਵਿਕਾਸ ਤੋਂ, ਤੇ ਆਹ ਬਾਈ ਦੀ ਸ਼ੌਪ ਆ। ਪਹਿਲਾਂ ਤਾਂ ਵਿਕਾਸ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨੂੰ ਮਿਲ ਕੇ।
ਬਾਈ ਜੀ ਨਮਸਕਾਰ, ਰਾਮ ਰਾਮ।
ਦੇਖੋ ਮਿੱਤਰੋ, ਕੁਆਲਿਟੀ ਦੇ ਨਾਲ ਤਾਂ ਜਮੀ ਨਹੀਂ ਸਮਝੌਤਾ ਕਰਦਾ ਵੀਰ। ਆ ਵੀ ਮਿੱਤਰੋ, ਅਲਾਏ ਚੜਾ ਦੇ ਗੱਡੀ ਦੇ, ਦੇਖ ਸਕਦੇ ਹੋ। ਤੇ ਵੀਰ ਤੋਂ ਬਾਅਦ ਤੇ ਲੁੱਕ ਤੋਂ ਸੁਗਰਾ ਗੱਡੀ ਦੀ ਕਿਵੇਂ ਲੱਗ ਰਹੀ ਆ। ਪੈਂਚਰ ਲਾਓਗੇ ਚਾਰ, ਤਾਂ ਹੀ ਤਾਂ ਅਸੀਂ ਟੂਬ ਨਹੀਂ ਪਾ ਰਹੇ ਹਾਂ।
ਸਾਰਾ ਕੁਝ ਲਾ ਕੇ ਆਉਣਾ ਇਹਨੂੰ।
ਦੋ ਲਾ ਤੇ ਦੋ ਦੀ ਤਿਆਰੀ ਹੈ। ਮਿੱਤਰੋ, ਚੰਡੀਗੜ੍ਹ ਪਹੁੰਚ ਗਏ ਤੇ ਪਹੁੰਚਣ ਸਾਰ ਟਰੱਕ ਮਿਲਿਆ, ਦੇਖੋ ਗਲ ਜਾ ਪਟੇ ਨਾਲ ਹੀ ਖੜਾ ਹੀ ਖੜਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਗੱਡੀਆਂ ਕਰਤੀਆਂ ਚੰਡੀਗੜ੍ਹ ਨੂੰ ਸਿੱਧੀਆਂ ਕਹਿੰਦੇ ਹੈ, ਯਾਨੀ ਪੈਂਚਰ ਪੁੰਚਰ ਲਵਾ ਕੇ ਹੁਣ ਹੋ ਗਏ ਫਿੱਟ। ਚਾਰ ਚਾਰ ਪੈਂਚਰ ਸੀ, ਪ੍ਰਦੀਪ ਦਾ ਪੈਂਚਰ ਇਹਨੇ ਲਈ ਗਏ ਫਿਰਦਾ ਵੱਡੇ ਵੱਡੇ ਭੈਣ ਨਾਲ, ਦੂਜਾ ਦੀ ਸਕਰੂ ਵੀ ਕਾਲਾ ਜਿਹੜਾ ਵਿੱਚ ਵੜਿਆ ਵਾ ਸੀ ਗੱਡੀ ਦੇ।
ਚਾਰ ਚਾਰ ਮੋਰੇ ਵਾਲੇ ਪੈਂਚਰ ਸੀ ਬਾਬੇ।
ਤੇ ਹੁਣ ਪੈਂਚਰ ਪੁੰਚਰ ਲਵਾ ਕੇ ਚੱਲਿਆ ਚੰਡੀਗੜ੍ਹ। ਮਿੱਤਰੋ, ਅਲਾਏ ਤੇ ਟਾਇਰ ਆ ਜਿਹੜੇ ਦੋਨੇ ਚੇਂਜ ਕਰਾਉਣੇ ਆ। ਆਹ ਸਾਡਾ ਟੋਲ ਪਲਾਜ਼ਾ ਯਾਦਗਾਰੀ ਰਹਿ ਗਈ, ਕਿਸੇ ਟਾਈਮ ਇੱਥੇ ਵੀ ਹੁੰਦਾ ਸੀ ਨਾ ਟੋਲ ਪਲਾਜ਼ਾ। ਤੇ ਨਾਲ ਹੈਗਾ ਇੱਧਰ ਸੱਤਾ ਬਾਈ ਪ੍ਰਦੀਪ। ਹੁਣ ਕਰ ਹੈਲੋ ਇੱਧਰਲੇ ਪਾਸਿਓਂ।
ਹੈਲੋ, ਕੀ ਹਾਲ ਹੈ ਦੋਸਤੋ ਸਾਰੇ?
ਆਏ ਹਾਏ, ਕਿਵੇਂ ਕਿਵੇਂ, ਕੀ ਹਾਲ ਦੋਸਤੋ?
ਸੁੱਖ ਸ਼ਾਂਤ ਹੋ? ਕੀ ਹਾਲ ਹੈ ਦੋਸਤੋ? ਉਮੀਦ ਆ ਸਾਰੇ ਠੀਕ ਹੀ ਹੋਵੋਗੇ।
ਐ ਜੋ ਸੋਨੂ ਸਿੱਧੂ ਵਾਲਾ ਯਾਦ ਕਰਾਤਾ ਦੋਸਤੋ ਕਹਿ ਕੇ ਦਾ ਮੈਂ ਨਾ। ਪੈਂਚਰ ਲਾਓਗੇ ਚਾਰ, ਤਾਂ ਹੀ ਤਾਂ ਅਸੀਂ ਟੂਬ ਨਹੀਂ ਪਾ ਰਹੇ ਹਾਂ।
ਸਾਰਾ ਕੁਝ ਲਾ ਕੇ ਆਉਣਾ ਇਹਨੂੰ।
ਦੋ ਲਾ ਤੇ ਦੋ ਦੀ ਤਿਆਰੀ ਹੈ।
ਜਿਹੜੀ ਤੋਂ ਇੱਧਰ ਟਾਰ ਇੱਧਰ ਕਰ।
ਹਜੇ ਹਜੇ ਕਾਕੂ ਕੇ ਤੋਂ ਬਾਅਦ ਚ ਪਤਾ ਲੱਗੂ, ਨਹੀਂ ਪਤਾ ਬਲ ਭਲਾ ਇੱਕ ਤਾਂ ਹੋਰ ਮਾਰਦੀ
ਟਾਇਰ ਝੱਟ ਮਾਰਨੀ ਖੰਡ।
ਹਾਂ।
ਕਹਿੰਦੇ ਕਹਿੰਦੇ ਜਿੰਨਾ ਚਿਰ ਤੱਕ ਤਾਂ ਨਹੀਂ ਬਹਿਣਗੇ।
ਪਹਿਲਾਂ ਗੱਲ ਕਰ ਲੈ, ਅੱਗ ਤਾਂ ਵੱਡੀ ਪੈਣੀ ਆ।
ਤੂੰ ਡਾਲ ਦੂੰਗਾ ਬਾਈ,
ਟੂਬਾਂ ਡਾਉਣੀ ਬੈਠਣਾ ਕਿ ਹੋਰ ਕੀ ਕਰਨਾ?
ਕਿਹੜੀ ਮਰਜ਼ੀ ਪਾ ਲਓ।
ਮਿੱਤਰੋ, ਟੋਲ ਪਲਾਜ਼ੇ ਤੇ ਪਹੁੰਚ ਗਏ, ਚੰਨੋ ਵਾਲਾ ਟੋਲ ਪਲਾਜ਼ਾ। ਤੇ ਬੜਬੜ ਵਾਲਾ ਤਾਂ ਹੁੰਦਾ ਖਾਲੀ, ਤੇ ਇਹ ਚੰਨੋ ਵਾਲੇ ਤੇ ਲਾਈਨਾਂ ਬਣੀਆਂ ਹੀ ਹੁੰਦੀਆਂ। ਤੇ ਕ੍ਰੋਸ ਕਰਕੇ ਮਿੱਤਰੋ ਚੰਡੀਗੜ੍ਹ ਨੂੰ ਜਾਂਦੇ। ਇੱਧਰ ਨਹੀਂ, ਇੱਧਰ ਦੀ ਜਾਣਾ ਪੈਣਾ, ਇੱਧਰਲੀ ਸਾਈਡ ਦੀ ਜਾਣਾ ਪਊ ਭਾਵੇਂ ਨਾ, ਇੱਧਰਲੇ ਪਾਸੇ ਲਾਈਨ ਹਿੱਲ ਨਹੀਂ ਰਹੀ। ਮਿੱਤਰੋ, ਚੰਡੀਗੜ੍ਹ ਪਹੁੰਚ ਗਏ ਤੇ ਪਹੁੰਚਣ ਸਾਰ ਟਰੱਕ ਮਿਲਿਆ, ਦੇਖੋ ਗਲ ਜਾ ਪਟੇ ਨਾਲ ਹੀ ਖੜਾ ਹੀ ਖੜਾ। ਲੋਕ ਲੂਕ ਲੱਗਦਾ ਬਾਈ ਦਾ ਖਰਾਬ ਹੋਇਆ ਉਹ। ਤੇ ਬੱਤੀਆਂ ਦੇ ਖੜਿਆ ਟਾਈਮ ਹੋ ਗਿਆ ਇੱਕ ਸੌ ਇੱਕ ਘੰਟੇ ਇੱਕ ਮਿੰਟ ਹੈ ਨਾ। ਹੌਲੀ ਹੌਲੀ ਛੱਡਣਗੇ ਕਿਹੜਾ ਇਹ। ਤੇ ਹੁਣ ਸਾਰੀ ਬਾਤ ਫਸ ਗਈ ਬੱਤੀਆਂ ਦੇ।
ਮੁਸਲਮਾਨ ਮੁਸਲਮਾਨਾਂ ਤੋਂ ਫਿਰ
ਕਿਹੜਾ ਆਹ ਜੇ ਸਾਰੀ ਜੱਗਦੇ ਜੀ।
ਮਿੱਤਰੋ, ਅਲਾਏ ਦੱਸੋ ਕਿਰਾ ਕਿਵੇਂ ਲੱਗ ਰਿਹਾ? ਤੇ ਆਹ ਅਲਾਏ ਆਪਣੇ ਪਹਿਲਾਂ ਲੱਗੇ ਵੇ ਸੀ ਗੱਡੀ ਦੇ।
ਇਹ ਗੱਡੀ ਵੀ ਆ ਵੀ ਮਿੱਤਰੋ, ਅਲਾਏ ਚੜਾ ਤੇ ਗੱਡੀ ਦੇ, ਦੇਖ ਸਕਦੇ ਹੋ। ਤੇ ਵੀਰ ਤੋਂ ਬਾਅਦ ਤੇ ਲੁੱਕ ਦੱਸੋ ਕਿਰਾ ਗੱਡੀ ਦੀ ਕਿਵੇਂ ਲੱਗ ਰਹੀ ਆ। ਤਾਂ ਇੱਥੇ ਟ੍ਰੈਫਿਕ ਬਾਹਲਾ, ਇਧਰੋਂ ਨਾ ਵੀ ਉੱਤੇ ਚੜ੍ਹਦੇ ਆ ਕੇ ਦੇਖ ਸਕਦੇ ਹੋ ਮਿੱਤਰੋ। Alloy wheel ਪਵਾ ਲਏ, ਇੱਕ ਸੌ ਪਚਾਨਵੇਂ ਨੰਬਰ ਟਾਇਰ ਚਾੜਤਾ ਬਾਈ ਨੇ ਤੇ ਮੈਂ ਸਿਰੇ ਕਰਤਾ। ਤੇ ਆਪਣੇ ਵਾਲੇ ਕਟਾ ਦੇ ਵਿੱਚ ਇਹ ਆ ਜੀ ਰਜਿੰਦਰਾ ਟਾਇਰ ਸਰਵਿਸ, ਵੀਰ ਤੋਂ ਪਾਇਆ ਮਿੱਤਰੋ। ਤੇ ਹੁਣ ਇੱਥੋਂ ਪਾਵਾਂਗੇ ਚਾਲੇ। ਤੇ ਅਲਾਏ ਵੀਲ ਦੱਸੋ ਕਰਾਂ ਕਿਵੇਂ ਲੱਗ ਰਿਹਾ, ਦੇਖੋ ਸਾਈਡ ਸੂਟ ਤੋਂ। ਬੁੜੈਲ ਮਾਰਕੀਟ ਦੇ ਇੱਥੇ ਕਹਿੰਦੇ ਸਾਰਾ ਸਮਾਨ ਹੀ ਮਿਲ ਜਾਂਦਾ, ਗੱਡੀਆਂ ਦਾ, ਮੋਟਰਸਾਈਕਲਾਂ ਦਾ, alloy wheel, tyre, spare part, scrap ਸਾਰਾ ਕੁਝ ਮਿਲਦਾ ਇੱਥੇ। ਤੇ ਹੁਣ ਆਪਾਂ ਆਏ ਸੀ ਏਟੀਐਮ ਤੋਂ ਕੈਸ਼ ਕਢਾ ਲਿਆ। ਬਾਈ ਕਹਿੰਦਾ ਮੈਂ ਕੈਸ਼ ਹੀ ਲਊਂਗਾ, ਆਨਲਾਈਨ ਨਹੀਂ ਕਰਾਉਂਦਾ। ਹੁਣ ਆਪਾਂ ਇੱਥੋਂ ਚੱਲਦੇ ਹਾਂ, ਬਾਈ ਦੀ ਐਕਟਿਵਾ ਜੀ ਲੈ ਲਈ ਸੀ ਆਪਾਂ ਇੱਥੋਂ। ਵੀ ਮਿੱਤਰੋ ਗਲੀਆਂ ਗੁਲੀਆਂ ਚੋਂ ਹੁੰਦੇ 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 ਇਹ ਪਹੁੰਚਦੇ ਆ ਮੰਜ਼ਿਲ ਤੇ। ਮਿੱਤਰੋ ਅਲਾਏ ਵੀਲ ਕਰਾ ਲਏ ਫਿੱਟ ਬਾਈ ਵਿਕਾਸ ਤੋਂ, ਤੇ ਆਹ ਬਾਈ ਦੀ ਸ਼ੌਪ ਆ। ਪਹਿਲਾਂ ਤਾਂ ਵਿਕਾਸ ਬਾਈ ਬਹੁਤ ਵਧੀਆ ਲੱਗਿਆ ਤੁਹਾਡੇ ਨੂੰ ਮਿਲ ਕੇ, ਤੇ ਕੰਮ ਕਰ ਬਾਈ ਦਾ ਪੂਰਾ ਘੈਂਟ ਸੀ।
ਬਾਈ ਜੀ ਨਮਸਕਾਰ, ਰਾਮ ਰਾਮ ਬਾਈ।
ਲਾਏ ਦੇਖੋ ਮਿੱਤਰੋ, ਪਹਿਲਾਂ ਤਾਂ ਸਾਰਾ ਬੁੜੈਲ ਅਸੀਂ ਘੁੰਮ ਲਿਆ ਤੇ ਉਦੋਂ ਬਾਅਦ ਦੇ ਵਿੱਚ ਵੀਰ ਕੋਲ ਪਹੁੰਚੇ ਤੇ ਅਲਾਏ ਦੀ ਕੁਆਲਿਟੀ ਦੇਖੋ ਪਹਿਲਾਂ, ਤੇ ਪਾਏ ਵੀ ਬਾਈ ਨੇ ਪੂਰੇ ਵਾਜਬ ਰੇਟ ਤੇ ਆ।
ਅਲਾਈ ਦੇਖੋ
ਆਹ ਸ਼ੌਪ ਨੰਬਰ ਕਿੱਥੇ ਜੇ ਆਪਣੀ?
ਭਾਜੀ, ਆਪਣਾ ਸ਼ੋਪ ਨੰਬਰ ਅਠੱਤੀ ਸ਼ਿਵ ਮੰਦਿਰ, ਸੈਕਟਰ ਪੰਤਾਲੀ, ਬੁੜੈਲ।
ਠੀਕ ਹੈ, ਸੈਕਟਰ ਪੰਤਾਲੀ ਬੁੜੈਲ, ਸ਼ੌਪ ਨੰਬਰ ਕਿੰਨਾ?
ਹਾਂਜੀ, ਸ਼ੋਪ ਨੰਬਰ ਅਠੱਤੀ ਨੀਅਰ ਸ਼ਿਵ ਮੰਦਿਰ।
ਅਠੱਤੀ ਮਿੱਤਰੋ। ਉਹ ਸਾਹਮਣੇ ਮਿੱਤਰੋ ਸ਼ਿਵ ਮੰਦਰ ਆ, ਇਧਰੋਂ ਤੁਸੀਂ ਆਓਗੇ, ਆਹ ਬਾਈ ਦੀ ਸ਼ੌਪ ਆ। ਤੇ ਅਲਾਏ ਆਪਣੇ ਕੋਲ ਹਰੇਕ ਸਾਈਜ਼ ਦੀ ਮਿਲ ਜਾਂਦੇ ਆ।
ਹਰ ਇੱਕ ਸਾਈਜ਼ ਦੇ ਭਾਜੀ, ਸਾਰੇ ਸਾਈਜ਼ ਦੇ ਆਪਣੇ ਪਾਸ ਅਲਾਏ ਵੀ ਲੈ। ਤੁਸੀਂ
ਤੇ ਬਾਕੀ ਵੀਰ ਕੋਲ ਮਿੱਤਰੋ ਕੁਆਲਿਟੀ ਹੁੰਦੀ ਆ, ਰਿਪੇਅਰ ਵਾਲੇ ਅਲਾਏ ਨਹੀਂ ਹੁੰਦੇ, ਸਭ ਤੋਂ ਵੱਡੀ ਗੱਲ।
ਅੱਜ ਤੁਸੀਂ ਸਾਰੀ ਕੁਆਲਿਟੀ ਦੇਖੋ ਇੱਕ ਵਾਰੀ ਆਪਣੇ ਪਾਸ, ਬਿਲਕੁਲ ਜੈਨੂਇਨ ਰੇਟ 'ਮਾ ਬਿਲਕੁਲ ਵਧੀਆ ਚੀਜ਼ ਦੇਊਂਗਾ ਭਾਈ।
ਠੀਕ ਹੈ, ਤੇ ਕਿੰਨੇ ਸਾਈਜ਼ ਤੋਂ ਸ਼ੁਰੂ ਹੋ ਜਾਂਦਾ ਅਲਾਏ ਵੀਲ ਆਪਣੇ ਕੋਲ?
ਤੇਰਾਂ ਇੰਚੀ ਤੋਂ ਲੈ ਕੇ ਚੌਵੀ ਇੰਚੀ ਤੱਕ ਅਲਾਏ।
ਚੌਵੀ ਇੰਚ ਤੱਕ।
ਹਾਂਜੀ ਭਾਜੀ,
ਤੇਰਾਂ ਇੰਚ ਤੋਂ ਲੈ ਕੇ ਮਿੱਤਰੋ ਚੌਵੀ ਇੰਚ ਤੱਕ ਅਲਾਏ ਵੀਲ ਮਿਲ ਜਾਣਗੇ।
ਕੁਆਲਿਟੀ ਦੇਖੋ ਆਪ, ਸਾਰੀ ਕੰਪਨੀ ਬ੍ਰਾਂਡਡ ਅਲਾਏ ਵੀ ਹੈ,
ਕੁਆਲਿਟੀ ਦੇਖੋ। ਤੇ ਆਹ ਚੀਜ਼ਾਂ ਤਾਂ ਹਜੇ ਮਾਰਕੀਟ 'ਚ ਆਈਆਂ ਨਹੀਂ ਜਿਹੜੀਆਂ ਬਾਈ ਦੀ ਸੌ 'ਚ ਪਈਆਂ। ਤੇ ਬਲੈਕ ਕਲਰ 'ਚ ਬਾਹਰ ਪਿਆ ਹਨਾ, ਬਲੈਕ ਦੇ ਵਿੱਚ ਵਾ।
ਬਲੈਕ। ਹਾਂਜੀ ਭਾਜੀ, ਮੈਂ ਕਹਿ ਰਿਹਾ ਆਪ ਨੂੰ ਮਿੱਟੀ ਕੇ ਭਾਵੇਂ ਚੀਜ਼ ਦੇਊਂਗਾ। ਮੇਰੇ ਪੇ ਜਿਹੜੇ ਸੈਕਿੰਡ ਹੈਂਡ ਟਾਇਰ ਹੈ ਨਾ ਭਾਜੀ, ਸੈਕਿੰਡ ਹੈਂਡ ਮੇਰੇ ਪਾਸ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਟਾਇਰ ਦੀ, ਟਾਇਰਾਂ ਦੀ ਸਿਰਫ ਦੋ ਹਜ਼ਾਰ ਤਿੰਨ ਹਜ਼ਾਰ ਤੱਕ ਦਾ ਟਾਇਰ ਆਪਣੇ ਪਾਸ ਵਧੀਆ ਟਾਇਰ ਮਿਲ ਜੂ, ਨਏ ਵਰਗਾ ਖੜਾ ਟਾਇਰ।
ਠੀਕ ਹੈ, ਟਾਇਰਾਂ ਦੀ। ਠੀਕ ਹੈ, ਦੋ ਤਿੰਨ ਹਜ਼ਾਰ ਦਾ ਜਮਾ ਜਮਾ ਚੌਕੜਾ ਜੇ ਬੰਦੇ ਨੇ ਲੈਣਾ ਕਿੰਨੇ ਤੋਂ ਸਟਾਰਟ ਹੋ ਜਾਂਦਾ ਆਪਣਾ?
ਹਾਂ, ਵਧੀਆ ਗਿਰੀ ਵਰਗਾ ਟਾਇਰ। ਚੌਕੜਾ ਤੁਸੀਂ ਲਾ ਕੇ ਚਲੋ ਵੀ ਹਜ਼ਾਰ ਤੇ ਚਾਰ ਹਜ਼ਾਰ ਹੋ ਗਏ, ਹਾਂ, ਦੋ ਹਜ਼ਾਰ ਦਾ ਅੱਠ ਹਜ਼ਾਰ ਹੋ ਗਏ, ਤਿੰਨ ਹਜ਼ਾਰ ਦਾ ਬਾਰਾਂ ਹਜ਼ਾਰ ਹੋ ਗਏ।
ਠੀਕ ਹੈ, ਠੀਕ ਹੈ, ਠੀਕ ਹੈ।
ਵਧੀਆ ਚੀਜ਼, ਕੁਆਲਿਟੀ बढ़िया, ਜੈਨੂਇਨ ਰੇਟ ਮੈਂ ਦੇਊਂਗਾ ਆਪਨੂੰ।
ਜਿਵੇਂ ਆਪਾਂ ਨਵੇਂ ਟਾਇਰ ਬੰਦਾ ਲੈਣ ਜਾਂਦਾ, ਜ਼ਿਆਦਾਤਰ ਆਪਾਂ ਚੌਦਾਂ ਜਾਂ ਪੰਦਰਾਂ ਨੰਬਰ ਦੇਖਦੇ ਹਾਂ ਤਾਂ।
कहीं जाने की जरूरत नहीं, ਨਵੇਂ ਟਾਇਰ ਪਾਣੇ की जरूरत नहीं, आपको अस्सी नब्बे पैसे टायर उरी दे दूंगा मैं।
ਠੀਕ ਹੈ, ਜਿਵੇਂ ਉਹ ਆਪਾਂ ਨੂੰ ਸੋਲਾਂ ਸਤਾਰਾਂ ਹਜ਼ਾਰ ਦੇ ਟਾਇਰ ਚੜ੍ਹਦੇ ਆ, ਤਾਂ ਇੱਥੇ ਆਪਾਂ ਨੂੰ ਕਿੰਨੇ ਦਾ ਚੌਕੜਾ ਚੜ੍ਹ ਜੂ?
और ਅਗਰ ਉਸ ਨਵੇਂ ਟਾਇਰ ਪਾਓਗੇ, ਅਗਰ ਆਪਣੇ ਪੇ ਨਵੇਂ ਵਰਗੇ ਟਾਇਰ ਪਏ ਹੋ, ਬਾਰਾਂ ਦਸ ਹਜ਼ਾਰ ਬਾਰਾਂ ਹਜ਼ਾਰ ਰੁਪਏ ਮੈਂ ਵਧੀਆ ਨਵੇਂ ਵਰਗੇ ਟਾਇਰ ਮਿਲ ਜਾਣਗੇ, ਜਮਾ ਨਵੇਂ ਵਰਗੇ ਟਾਇਰ,
ਠੀਕ ਹੈ, ਜਮਾ ਨਵੇਂ, ਜਮਾ ਨਵੇਂ ਵਰਗੇ ਟਾਇਰ ਮਿੱਤਰੋ ਲੈ ਜਾਓ। ਵੀਰ ਕੋਲ ਟਾਇਰ ਆਉਂਦਾ ਜਿਵੇਂ ਸਟਿੱਪਣੀ ਵਾਲੇ ਹੋ ਗਏ, ਉਹ ਚੀਜ਼ ਜਮਾ ਨਵੇਂ।
ਜਮਾ ਨਵੇਂ ਵਰਗੇ।
ਬਾਕੀ ਤੁਸੀਂ ਆ ਕੇ ਦੇਖੋਗੇ ਬਿਨਾਂ ਪੈਂਚਰ ਹੋਊ, ਜਮਾ ਇੱਕ ਨੰਬਰ ਟਾਇਰ ਹੋਣਗੇ।
ਇੱਕ ਵੀ ਚੀਜ਼ ਮੈਂ ਕੋਈ ਕੁਆਲਿਟੀ ਆਪਣੀ ਅਗਰ ਕੋਈ ਦਿੱਕਤ ਵੀ ਆਵਾ ਤਾਂ ਫਿਰ ਵੀ ਬੈਠੇ ਆ।
ਤੇ ਬਾਕੀ ਬਾਈ ਵਿਕਾਸ ਦੀ ਆਹ ਚੀਜ਼ ਦੀ ਸਾਨੂੰ ਖੂਬੀ ਲੱਗੀ। ਇੱਧਰ ਦੇਖੋ ਮਿੱਤਰੋ, ਕੁਆਲਿਟੀ ਦੇ ਨਾਲ ਤਾਂ ਜਮੇ ਨਹੀਂ ਸਮਝੌਤਾ ਕਰਦਾ ਵੀਰ।
ਬਿਲਕੁਲ ਭਾਜੀ, ਦੇਖੋ ਪਤਾ ਕਿਆ, ਬੰਦਾ ਸੋਚਦਾ ਕਿ ਯਾਰ ਪੁਰਾਣੇ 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 ਦਾ ਚੱਕਰ ਮੈਂ ਭੈਣ ਰਿਪੇਅਰ ਵਾਲੀ ਚੀਜ਼, ਪੇਂਟਡ ਚੀਜ਼, ਉਹ ਕੱਲ ਨੂੰ ਫੇਰ ਆਊਗਾ, ਗੇੜੇ ਮਾਰਗਾ, ਬਈ ਪਾ ਮੇਰੇ ਚੇਂਜ ਕਰ, ਮੇਰੇ ਚੇਂਜ ਕਰ।
ਠੀਕ ਹੈ,
ਆਪਾਂ ਸਾਲੇ ਹਜ਼ਾਰ ਦੋ ਹਜ਼ਾਰ ਕੇ ਪਿੱਛੇ ਆਪਾਂ ਨਵੀਂ ਚੀਜ਼ ਵੇਚ ਰਹੇ ਹਾਂ।
ਤੇ ਜਿਹੜੀ ਠੀਕ ਹੈ, ਤੇ ਜਿਵੇਂ ਆਪਣੀ ਬੰਦੇ ਨੇ ਸ਼ੌਪ ਤੇ ਆਉਣਾ ਹੋਵੇ, ਆਪਣੀ ਮਾਰਕੀਟ ਬੰਦ ਤਾਂ ਨਹੀਂ ਹੁੰਦੀ ਕਿਸੇ ਟਾਈਮ, ਜਿਵੇਂ ਐਤਵਾਰ ਲਾਸਟ ਮੰਡੇ, ਆਖਰੀ ਸੋਮਵਾਰ ਛੁੱਟੀ ਹੋਊ।
ਆਪਣੀ ਸ਼ੋਪ ਤੇ ਆਣਾ ਨਹੀਂ, ਆਪਣੀ ਲਾਸਟ ਮੰਡੇ ਛੁੱਟੀ ਹੁੰਦੀ ਵੀਰ, ਇੱਕ ਮਹੀਨੇ में ਆਖਰੀ ਸੋਮਵਾਰ ਛੁੱਟੀ ਹੁੰਦੀ ਹੈ। ਬਾਕੀ ਤੀਹ ਦੇ ਨੌ ਉਨੱਤੀ ਕੇ ਉਨੱਤੀ ਦਿਨ ਦੁਕਾਨ ਖੁੱਲੀ ਹੈ ਆਪਣੀ।
ਠੀਕ ਹੈ, ਨੌ ਤੋਂ ਬੱਤੀ ਦਿਨ ਮਿੱਤਰੋ, ਤੀਹ ਦਿਨ ਦੁਕਾਨ ਆ ਜਿਹੜੀ ਖੁੱਲੀ ਮਿਲੂ।
ਹਾਂਜੀ
ਤੇ ਸਾਈਜ਼ ਦੇਖੋ, ਚੈੱਕ ਕਰੋ ਪਹਿਲਾਂ ਤਾਂ। ਬਾਕੀ ਇਹ ਅਲਾਏ ਜਿਵੇਂ ਮੰਨ ਕੇ ਚੱਲੋ ਵੀ ਛੋਟੇ ਸ਼ਹਿਰਾਂ ਦੇ ਵਿੱਚ ਇੰਨੇ ਅਲਾਏ ਕਿਸੇ ਸਾਰੇ ਸ਼ਹਿਰ 'ਚ ਨਹੀਂ ਹੋਣੇ ਜਿੰਨੇ ਬਾਈ ਇਕੱਲੀ ਦੁਕਾਨ 'ਚ ਹੀ ਰੱਖੀ ਬੈਠਾ।
ਹਾਂਜੀ ਨਹੀਂ ਭਾਈ, ਤੁਸੀਂ ਆਓ ਭਾਈ, ਭਾਈਆਂ ਦਾ ਮਾਨ ਸਨਮਾਨ ਬਿਲਕੁਲ ਜੈਨੂਇਨ ਰੇਟ ਹੈ।
ਠੀਕ ਹੈ,
ਮੈਂ ਕੋਈ ਕੰਪਨੀ ਕੇ ਅਲਾਏ ਚਾਹੀਦੇ, ਕੰਪਨੀ ਦੇ ਲਾਏ ਵੀ ਹੈਗੇ ਆਪਣੇ ਪਾਸ, ਜਿਸ ਤਰ੍ਹਾਂ ਮਰਜ਼ੀ ਤੁਸੀਂ ਕਹੋਗੇ ਆਪਾਂ ਉਹੀ ਚੀਜ਼।
ਠੀਕ ਹੈ, ਜਿਵੇਂ ਆਹ ਹੁਣ B M W ਦੇ ਪਏ ਆ ਅਲਾਏ wheel.
ਹਾਂ, ਇਹ B M B M W ਦਾ ਸਕੋਰਪੀਓ ਵਗੈਰਾ, ਥਾਰ ਵਗੈਰਾ ਦਾ ਲਾਏ।
ਠੀਕ ਹੈ, ਤੇ ਚੌਵੀ ਇੰਚ ਤੱਕ ਅਲਾਏ ਵੀਲ ਮਿਲ ਜਾਣਗੇ। ਮੋਬਾਈਲ ਨੰਬਰ ਆ?
ਭਾਜੀ, ਮੇਰਾ ਮੇਰਾ ਮੋਬਾਈਲ ਨੰਬਰ ਹੈ seven nine seven three five six six eight double seven। ਮੇਰਾ ਨਾਮ ਹੈ ਵਿਕਾਸ, ਨੰਬਰ ਵਿਕਾਸ ਨਾਮ ਹੈ। ਇਹ WhatsApp number ਵੀ ਹੈਗਾ ਮੇਰਾ, ਤੁਸੀਂ WhatsApp ਤੇ ਫੋਟੋ ਵੀ ਮੰਗਾ ਸਕਦੇ ਹੋ, ਅਸੀਂ ਭੇਜਾਂਗੇ।
ਠੀਕ ਹੈ, ਠੀਕ ਹੈ, ਫੋਟੋ ਵੀ ਭੇਜ ਦਾਂਗੇ।
ਹਾਂਜੀ, ਫੋਟੋ ਵੀ ਭੇਜਾਂਗੇ ਆਪਾਂ।
ਲੈ ਵੀ ਮਿੱਤਰੋ, ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਲਾਤਾ ਤੇ ਗੱਲਬਾਤ ਕਰਕੇ ਵੀਰ ਕੋਲ ਆ ਜਾਓ।
ਹਾਂਜੀ
ਤੇ ਅਲਾਏ ਵੀਲਾਂ ਦੀ ਕੁਆਲਿਟੀ ਦੇਖੋ, ਜਿਵੇਂ ਆਹ ਅਲਾਏ ਵੀਲ ਪਿਆ, ਆਹ ਅਲਾਏ ਵੀਲ ਤੁਹਾਨੂੰ ਕਿਸੇ ਕਿਸੇ ਦੁਕਾਨ 'ਚ ਮਿਲੂ, ਬੜਾ ਪਿਆਰਾ ਲੱਗਦਾ ਪਿਆ ਬਈ।
ਹਾਂਜੀ ਬੜਾ ਪਿਆਰਾ ਡਿਜ਼ਾਈਨ ਭਾਜੀ, ਮੈਂ ਪੰਦਰਾਂ ਇੰਚ ਸਵਿਫਟ ਵਗੈਰਾ ਦਾ ਲਾਏ ਵੀ ਨੇ।
ਠੀਕ ਹੈ,
ਜਿਹੜੀ ਤੁਹਾਡੀ ਗੱਡੀ 'ਤੇ ਹੁਣ ਕੋਨੇ ਲਾਏ ਪਾਏ ਸਨੇਕ ਦੇ ਭਾਜੀ, ਮਾਰਕੀਟ ਮਾ ਅਗਰ ਤੁਸੀਂ ਸਨੇਕ ਲੈਣੇ ਜਾਂਦੇ ਹੋ ਤਾਂ ਸਾਢੇ ਚੌਵੀ ਪੱਚੀ ਹਜ਼ਾਰ ਦਾ ਲਾਇਆ, ਮੈਂ ਤੁਹਾਨੂੰ ਬਾਈ ਹਜ਼ਾਰ ਰੁਪਏ ਮੈਂ ਨਵਾਂ ਲਾਈ ਦਿਆ ਡੱਬਾ ਬੰਦ।
ਠੀਕ ਹੈ, ਸਨੇਕ ਵਾਲੇ। ਠੀਕ ਹੈ, ਜਮਾ ਡੱਬਾ ਬੰਦ ਬਾਈ ਨੇ ਅਲਾਏ ਵੀਲ ਪਾਇਆ ਮਿੱਤਰੋ। ਬਾਕੀ ਟਾਇਰ ਵੀ ਆਹ ਦੇਖੋ, ਜਮਾ ਨਵੇਂ ਅਲਾਏ ਵੀਲ ਲੈ ਕੇ ਵੀਰ ਵੇਚਦਾ, ਜਿਵੇਂ ਕਹਿੰਦੀ ਹੋਲਸੇਲ ਵਾਲਾ ਕੰਮ ਹੀ ਆ ਜਮਾ।
ਹੋਲਸੇਲ ਮੈਂ ਦੁਕਾਨਦਾਰ ਵੀ ਆਊਗਾ, ਦੁਕਾਨਦਾਰ ਨੂੰ ਵੀ ਦੇ ਦਾਂਗੇ ਆਪਾਂ।
ਅਸਾਂ ਦੁਕਾਨਦਾਰ ਨੂੰ ਲੈ ਮਿੱਤਰੋ, ਧਮਾਕੇ ਬਾਈ ਨੇ ਵੱਡੇ ਕਰਤੇ, ਬਾਈ ਕੋਲ ਵਿਜ਼ਿਟ ਕਰਿਓ।
ਹਾਂਜੀ, ਚਕਾ ਦੇਣੇ। ਹਾਂਜੀ ਹਾਂਜੀ, ਮਹਾਰਾਜ ਮਹਾਰਾਜ।
ਸੇਬ ਮੰਦਰ ਦੇ ਜਮਾ ਨਾਲ ਸ਼ੌਪ ਆ। ਇੱਕ ਵਾਰੀ ਤੁਹਾਨੂੰ ਫਰੰਟ ਦੁਬਾਰੇ ਦਿਖਾ ਦਿੰਦੇ ਆ, ਰਜਿੰਦਰਾ ਟਾਇਰ ਸਰਵਿਸ ਮਿੱਤਰੋ। ਬਾਕੀ ਨੰਬਰ ਤੁਹਾਨੂੰ ਇੱਕ ਵਾਰੀ ਮੈਂ ਵੀ ਬੋਲ ਦਿੰਦਾ, ਉਨਾਸੀ ਸੱਤ ਸੌ ਪੈਂਤੀ ਛਿਆਹਠ ਅੱਠ ਸੌ ਸਤੱਤਰ, ਇਹ ਬਾਈ ਦਾ ਮੋਬਾਈਲ ਨੰਬਰ ਆ।
ਸੱਤ ਨੌਂ ਜੀ ਭਾਜੀ, ਬਿਲਕੁਲ।
ਤੇ ਆਹ ਸ਼ੌਪ ਆ, ਆਹ ਸੇਬ ਮੰਦਰ ਆ।
ਹਾਂਜੀ,
ਤੇ ਇਧਰੋਂ ਜਦੋਂ ਆਓਗੇ ਤੁਸੀਂ ਮਿੱਤਰੋ, ਜਮਾ ਕਾਰਨਰ ਜੇ ਤੇ ਸ਼ੌਪ ਆ, ਜਮਾ ਖੂੰਜੇ ਤੇ, ਇੱਥੇ ਆ ਕੇ ਖੂੰਜਾ ਬਣਦਾ ਚਾਰ ਸਵੇਰੋਂ।
ਠੀਕ ਹੈ ਮਹਾਰਾਜ ਜੀ।
ਠੀਕ ਹੈ, ਧੰਨਵਾਦ ਜੀ। ਖਾਦਾ ਖਾਲਸਾ ਵਾਲੇ ਤੋਂ ਸਾਨੂੰ ਤਾਂ ਨਹੀਂ ਜਚਿਆ। ਰਾਜਪੁਰੇ ਕਹਿੰਦੇ ਮਸ਼ਹੂਰ ਕੁਲਚੇ ਆ ਇੱਥੋਂ ਦੇ, ਸਾਨੂੰ ਤਾਂ ਨਹੀਂ ਵੀ ਫੱਟ ਲੱਗਿਆ, ਕੌੜਾ ਜਿਹਾ ਸੀ ਬਈ।
ਬਾਬੇ ਕੜੱਤਣ ਜੀ ਜਿਵੇਂ ਬੇਹਾ ਜਾਂ ਤੇਲ ਦਾ ਤੜਕਾ ਲਾਦਾ ਹੁੰਦਾ ਜਿਵੇਂ।
ਅੰਦਰ ਰਾਹੁਲ ਬੈਠਾ ਭੈਣਾ, ਬਾਹਰ ਖਾਲਸਾ ਕੀ ਬੈਠਾ ਓਏ, ਆਉਂਜੋ ਮਾਰਾ ਗੱਲ।
ਹਾਂ,
ਤੇ ਮਿੱਤਰੋ ਰਾਜਪੁਰੇ ਪਹੁੰਚ ਗਏ ਸੀ, ਕੁਲਚੇ ਖਾ ਕੇ ਤੋਂ ਪਾਲੇ ਚਾਲੇ।
ਮਿਕਸ ਜੀ ਹੋਈ ਫਿਰਦੀ ਆ ਬਰੀਡ ਸਿੱਖਾਂ ਵਾਲੀ।
ਮੈਂ ਮੈਕਸ ਹੀ ਫਿਰਦੀ ਹੈ ਯਾਰ। ਇੱਕ ਯਾਰ ਸਾਡੇ ਨਾਲ ਕਿੱਸਾ ਹੋਇਆ, ਸ਼ਾਇਦ ਪ੍ਰਦੀਪ ਤੇਰੇ ਯਾਦ ਹੋਵੇ। ਆਪਣਾ ਪਲੱਸ ਟੂ ਚ ਨਾ ਐਨਸੀਸੀ ਦਾ ਕੈਂਪ ਨਹੀਂ ਹੁੰਦਾ ਸਾਡਾ ਮਿੱਤਰੋ, ਉਹ ਲੱਗਣਾ ਸੀ ਸਾਡਾ ਨਾਲ ਆਪਣਾ ਬੰਦਾ ਨਹੀਂ ਪੜ੍ਹਦੇ ਮੁੰਡਾ ਇੱਕ, ਉਹ ਨਾਂ ਲਿਖਾਉਂਦੇ ਸੀ ਜਦੋਂ ਡੀਪੀ ਮਾਸਟਰ ਨਾਂ ਲਿਖਣ ਲੱਗ ਗਿਆ।
ਹੂੰ ਹੂੰ ਅੱਛਾ, ਇਹ ਨਹੀਂ।
ਮੈਂ ਕਹਿੰਦਾ ਵੀ ਹਾਂ ਕਿ ਤੇਰਾ ਨਾਂ ਕੀ ਆ? ਕਹਿੰਦਾ ਮੇਰਾ ਨਾਂ ਪਤਾ ਨਹੀਂ ਸੁਖਜਿੰਦਰ ਸਿੰਘ ਗਿਆ, ਸੁਖਜਿੰਦਰ ਸਿੰਘ ਹਾਂ।
ਹੂੰ ਹੂੰ
ਕਹਿੰਦਾ ਮੇਰਾ ਨਾਂ ਸੁਖਜਿੰਦਰ ਸਿੰਘ। ਕਹਿੰਦਾ ਠੀਕ ਆ। ਕਹਿੰਦਾ ਪਿਤਾ ਦਾ ਨਾਂ? ਕਹਿੰਦਾ ਬਸੰਬਰਨਾਥ। ਕਹਿੰਦਾ ਮਾਤਾ ਦਾ ਓਮਵਤੀ। ਕਹਿੰਦਾ ਜਾਤੀ ਜੱਟ ਸਿੱਖ। ਕਹਿੰਦਾ ਯਾਰ ਲਵ ਮੈਰਿਜ ਕਰਾਈ ਜੀ ਤੇਰੇ ਬਾਪੂ ਨੇ। ਐ ਓਏ ਉਹ ਜ਼ਿਆਦਾ ਤੇਰੇ।
ਆ ਬਰੀਡ ਮਿਕਸ ਹੋ ਗਈ ਆ ਜ਼ਿਆਦਾ।
ਕਹਿੰਦਾ ਪਿਤਾ ਦਾ ਨਾਮ ਬਸੰਬਰਨਾਥ ਆ, ਮਾਤਾ ਦਾ ਨਾਂ ਕਹਿੰਦਾ ਓਮਵਤੀ ਆ। ਐ ਓਏ ਉਹ ਗੱਲ ਹੋ ਗਈ ਆ ਤਾਂ ਮੈਂ ਨਹੀਂ ਤੇਰੇ ਵਾਲੀ।
ਅੱਜ ਤਾਂ
ਤੇ ਮਿੱਤਰੋ ਫਾਈਨਲੀ ਜਿਹੜਾ ਮਿਸ਼ਨ ਕਰਨ ਲਈ ਟੀਮਾਂ ਗਈਆਂ ਸੀ ਤੇ ਉਹ ਕਰਤਾ ਸਕਸੈਸਫੁਲ। ਅਲਾਏ ਵੀਲ ਆਪਾਂ ਪਵਾ ਲਿਆਂਦੇ ਪੰਦਰਾਂ ਇੰਚ ਤੇ ਨਵੇਂ ਟਾਇਰ ਚੜਵਾ ਲਿਆਂਦੇ, ਆਪਣੇ ਵਾਲਾ ਲੋਹਾ ਸੀ ਜਿਹੜਾ ਵਿੱਚ ਹੀ ਦੇ ਆਏ ਸਾਰਾ ਕੁਝ। ਤੇ ਅਲਾਏ ਵਾਲਾ ਕਿਵੇਂ ਲੱਗਿਆ ਆਪਾਂ ਨੂੰ ਕੰਮ?
ਬਾਈ ਪੂਰਾ ਘੈਂਟ। ਆਪਾਂ ਨੂੰ ਤਾਂ ਪਹਿਲੇ ਪਤਾ ਵੀ ਬੁੜੈਲ ਜਾ ਕੇ ਆਪਾਂ ਸੈਟੀਸਫਾਈ ਹੁੰਨੇ ਆ ਬਾਈ।
ਤੇ ਸਾਨੂੰ ਸੰਤੁਸ਼ਟੀ ਉੱਥੇ ਹੀ ਮਿਲੂ। ਤੇ ਤੈਨੂੰ ਕਿਵੇਂ ਲੱਗੇ ਅਲਾਏ?
ਇਹ ਸਿਰਾ ਐਂਡ ਐਂਡ ਲੱਗ।
ਹੈਂ ਬੈਠਾ ਨਹੀਂ ਮਿੱਤਰੋ, ਹੁਣ ਪਹੁੰਚ ਗਏ ਚੀਮੀ ਤੇ ਹੁਣ ਪਹੁੰਚਾਂਗੇ ਤੋਂ ਬਾਅਦ ਚ ਘਰੇ ਤੇ ਜਾ ਕੇ ਗੱਡੀ ਕਰਾਂਗੇ ਪਾਰਕ ਤੇ ਤੁਹਾਨੂੰ ਦਿਖਾਉਣੇ ਆ ਕਿੰਨੇ ਕੁ ਲਵੇੜ ਲਏ, ਕਿਵੇਂ ਕੁਛ ਕਰ ਲਿਆ, ਕੀ ਗੱਲਬਾਤ ਆ ਹਨਾ।
ਤੇ ਬਲੌਗ ਨਾਲ ਬਣੇ ਰਹੋ, ਕਿਉਂਕਿ ਹਜੇ ਸਾਡਾ ਇੱਕ ਦੋ ਮਿੰਟ ਬਲੌਗ ਵਾਲੇ ਹੋਰ ਚੱਲੂ, ਨਹੀਂ ਪਤਾ ਤਿੰਨ ਮਿੰਟ ਹੀ ਚੱਲ ਜੇ ਹਜੇ। ਤੇ ਹੁਣ ਜਿਵੇਂ ਕਹੀਏ ਆਪਦੀ ਨਗਰੀ ਚ ਆ ਗਏ, ਤੇ ਸਵੇਰੇ ਤੁਰੇ ਸੀਗੇ ਅਸੀਂ ਦਸ ਵਜੇ ਦੇ ਕਰੀਬ ਤੇ ਛੇ ਵੱਜ ਗਏ ਹਨਾ। ਤੇ ਹਜੇ ਮੇਰੇ ਹਿਸਾਬ ਨਾਲ ਵੱਜੇ ਨਹੀਂ, ਆਪਣੀ ਗੱਡੀ ਦਾ ਟਾਈਮ ਹੋਇਆ ਪੰਜ ਅਠਵੰਜਾ ਹੋਇਆ ਹਜੇ, ਛੇ ਵੱਜ ਕੇ ਦਸ ਮਿੰਟ ਗੱਡੀ ਦਿਖਾ ਰਹੀ ਆ। ਪੰਜ ਵੱਜ ਕੇ ਅਠਵੰਜਾ ਮਿੰਟ ਦਾ ਸਮਾਂ ਜਿਹੜਾ ਉਹ ਹੋਇਆ। ਲਾਏ ਲੂਏ ਪਵਾ ਕੇ ਫਿੱਟ ਹੋ ਗਏ ਇਹ ਘਰ ਵਾਪਸੀਆਂ ਨੇ ਕਰਤੀਆਂ। ਤੇ ਬਹੁਤ ਭਾਂਤੀ ਦੁਨੀਆ ਮਿਲਦੀ ਆ, ਤੁਹਾਨੂੰ ਪਤਾ ਡਰਾਈਵਰ ਸਿਰੇ ਸਿਰੇ ਵਾਲੀ ਮਿਲਦੇ ਆ ਰਾਹ 'ਚ ਸਾਨੂੰ। ਇਹ ਮਿੱਤਰੋ ਪਹੁੰਚ ਗਏ ਘਰੇ ਤੇ ਆਹ ਕੰਡੀਸ਼ਨ ਹੋ ਗਈ ਹੁਣ। ਲਾਈਵ ਵੀ ਦੇਖ ਸਕਦੇ ਹੋ ਲਿਬੜ ਗਏ, ਸਵੇਰੇ ਕਰਾਂਗੇ ਸਾਫ਼। ਤੇ ਅੱਜ ਦਾ ਬਲੌਗ ਦੱਸੋ ਤੁਹਾਨੂੰ ਕਿਵੇਂ ਲੱਗਿਆ। ਤੇ ਸਾਡਾ ਇਧਰ ਸਾਮਰ ਪੂਰੇ ਡੂੰਘੇ ਇੰਤਜ਼ਾਰ ਸੀ। ਸਮਰ ਹੈਲੋ ਹੈਲੋ, ਡਰਾਈ ਨਾ ਜਾ, ਹੈਲੋ ਆ ਜਾ ਆ ਜਾ, ਹੈਲੋ ਹੱਥ ਜਾ ਕੱਢ ਲਿਆ ਕਰ ਲੈ, ਹੈਲੋ ਮਿੱਡਿਆ, ਹੈਲੋ ਹੈਲੋ ਹੈਲੋ, ਤਾਂ ਫੱਕ ਲਾਂਗੇ ਧੱਕੇ ਨਾਲ ਹੀ ਅਸੀਂ ਮਿੱਡੀ ਗੈਂਗਸਟਰ। ਮਿੱਤਰੋ ਅੱਜ ਦੇ ਬਲੌਗ ਨੂੰ ਕਰਦੇ ਆ ਇੱਥੇ ਹੀ ਖਤਮ। ਸੋ ਬਹੁਤ ਬਹੁਤ ਧੰਨਵਾਦ ਜੀ।